ਬਾਬਾ ਫ਼ਰੀਦ ਜੀ ਨੇ ਅਸਮਾਨੀ ਬਿਜਲੀ ਨੂੰ ਕਿਉਂ ਕੈਦ ਕੀਤਾ? ਆਖਰ ਇਸ ਪਿੱਛੇ ਕੀ ਕਾਰਨ ਸੀ? ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਬਾਬਾ ਫ਼ਰੀਦ ਜੀ ਦੀ ਇੱਕ ਐਸੀ ਕਰਾਮਾਤ ਬਾਰੇ ਦੱਸਣ ਜਾ ਰਹੇ ਹਾਂ, ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਆਪਾਂ ਸਭ ਬਚਪਨ ਵਿੱਚ ਜਦੋਂ ਵੀ ਅਸਮਾਨੀ ਬਿਜਲੀ ਲਿਸ਼ਕਦੀ ਦੇਖਦੇ ਸੀ, ਤਾਂ ਆਪਾਂ ਸਾਰੇ ਆਪਣੀ ਜ਼ਬਾਨ ਵਿੱਚੋਂ ਇੱਕ ਹੀ ਗੱਲ ਕਹਿੰਦੇ ਹੁੰਦੇ ਸੀ, ਬਾਬਾ ਫ਼ਰੀਦ, ਬਾਬਾ ਫ਼ਰੀਦ, ਜਾਂ ਫਿਰ ਵਾਹਿਗੁਰੂ, ਵਾਹਿਗੁਰੂ। ਸਾਨੂੰ ਇਹ ਪੂਰਾ ਯਕੀਨ ਹੁੰਦਾ ਸੀ ਕਿ ਜਦੋਂ ਵੀ ਬਿਜਲੀ ਲਿਸ਼ਕਦੇ ਸਮੇਂ ਆਪਾਂ ਬਾਬਾ ਫ਼ਰੀਦ ਜੀ ਦਾ ਨਾਮ ਲਵਾਂਗੇ ਜਾਂ ਫਿਰ ਵਾਹਿਗੁਰੂ ਵਾਹਿਗੁਰੂ ਕਹਾਂਗੇ, ਤਾਂ ਇਹ ਬਿਜਲੀ ਸਾਡਾ ਕੋਈ ਵੀ ਨੁਕਸਾਨ ਨਹੀਂ ਕਰ ਸਕਦੀ। ਸੋ ਇਸ ਬਿਜਲੀ ਨੂੰ ਬਾਬਾ ਫ਼ਰੀਦ ਜੀ ਨੇ ਇੱਕ ਕੂਜੇ ਵਿੱਚ ਕੈਦ ਕਿਉਂ ਕੀਤਾ, ਇਹ ਸਭ ਜਾਣਾਂਗੇ ਅੱਜ ਦੀ ਇਸ ਵੀਡੀਓ ਵਿੱਚ। ਸੋ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ ਤੇ ਹੁਣੇ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਫ਼ਰੀਦ ਜੀ ਜ਼ਰੂਰ ਲਿਖਿਓ ਜੀ। ਇੱਕ ਵਾਰ ਇੱਕ ਵਿਧਵਾ ਔਰਤ ਬਾਬਾ ਫ਼ਰੀਦ ਜੀ ਕੋਲ ਆਈ ਤੇ ਦੋਨੇ ਹੱਥ ਜੋੜ ਕੇ ਪ੍ਰਾਰਥਨਾ ਕਰਨ ਲੱਗੀ ਕਿ ਹੇ ਬਾਬਾ ਜੀ, ਮੈਂ ਵਿਧਵਾ ਔਰਤ ਹਾਂ, ਮੇਰੀਆਂ ਤਿੰਨ ਲੜਕੀਆਂ ਹਨ, ਉਹਨਾਂ ਦੀ ਸ਼ਾਦੀ ਨਹੀਂ ਹੋ ਰਹੀ ਕਿਉਂਕਿ ਮੈਂ ਬਹੁਤ ਜ਼ਿਆਦਾ ਗਰੀਬ ਹਾਂ। ਉਹਨਾਂ ਦੀਆਂ ਸ਼ਾਦੀਆਂ ਕਰਨ ਦੇ ਲਈ ਮੇਰੇ ਕੋਲ ਧਨ ਦੌਲਤ ਨਹੀਂ ਹੈ। ਮੈਂ ਇਸ ਕਰਕੇ ਤੁਹਾਡੇ ਕੋਲ ਆਈ ਹਾਂ ਕਿ ਤੁਸੀਂ ਮੇਰੇ ਅਤੇ ਮੇਰੀ ਬੇਟੀਆਂ ਦੇ ਹੱਕ ਵਿੱਚ ਦੁਆ ਫਰਿਆਦ ਕਰੋ, ਤਾਂ ਜੋ ਮੇਰੀ ਬੇਟੀਆਂ ਦੀ ਸ਼ਾਦੀ ਬੜੇ ਆਰਾਮ ਤੇ ਸੋਹਣੇ ਤਰੀਕੇ ਨਾਲ ਹੋ ਜਾਵੇ। ਉਹ ਔਰਤ ਬਾਰ-ਬਾਰ ਇਹ ਗੱਲ ਬਾਬਾ ਫ਼ਰੀਦ ਜੀ ਨੂੰ ਕਹਿ ਰਹੀ ਸੀ, ਤਾਂ ਬਾਬਾ ਫ਼ਰੀਦ ਜੀ ਆਪਣੀ ਮੌਜ ਵਿੱਚ ਆ ਕੇ ਉਹਨਾਂ ਨੇ ਉਸ ਵਿਧਵਾ ਔਰਤ ਨੂੰ ਕਿਹਾ, ਜਾ ਬਾਹਰੋਂ ਇੱਕ ਮਿੱਟੀ ਦਾ ਢੇਲਾ ਚੁੱਕ ਕੇ ਲਿਆ। ਉਹ ਔਰਤ ਭੱਜੀ ਭੱਜੀ ਗਈ ਤੇ ਇੱਕ ਮਿੱਟੀ ਦਾ ਟੁਕੜਾ ਚੱਕ ਕੇ ਵਾਪਸ ਬਾਬਾ ਫ਼ਰੀਦ ਜੀ ਕੋਲ ਆ ਗਈ। ਬਾਬਾ ਫ਼ਰੀਦ ਜੀ ਨੇ ਉਹ ਮਿੱਟੀ ਦਾ ਟੁਕੜਾ ਆਪਣੇ ਹੱਥ ਵਿੱਚ ਲਿਆ ਤੇ ਤਿੰਨ ਵਾਰ ਸੂਰਾ ਅਲ ਇਖਲਾਕ ਪੜ੍ਹ ਕੇ ਉਸ ਮਿੱਟੀ ਦੇ ਢੇਲੇ ਤੇ ਫੂਕ ਮਾਰੀ ਤੇ ਦੇਖਦਿਆਂ ਹੀ ਦੇਖਦਿਆਂ ਉਹ ਮਿੱਟੀ ਦਾ ਟੁਕੜਾ ਸੋਨੇ ਵਿੱਚ ਬਦਲ ਗਿਆ। ਉਹ ਔਰਤ ਇਹ ਕਰਾਮਾਤ ਦੇਖ ਕੇ ਹੈਰਾਨ ਰਹਿ ਗਈ। ਫਿਰ ਬਾਬਾ ਫ਼ਰੀਦ ਜੀ ਨੇ ਫਰਮਾਇਆ ਕਿ ਲੈ, ਇਹ ਸੋਨੇ ਦਾ ਟੁਕੜਾ ਲੈ ਜਾ, ਆਪਣੀ ਬੇਟੀਆਂ ਦੀ ਸ਼ਾਦੀ ਕਰ, ਉਹਨਾਂ ਦੇ ਜੇਵਰਾਤ ਤੇ ਹੋਰ ਜ਼ਰੂਰੀ ਸਮਾਨ ਬਣਾ ਲੈ। ਉਸ ਔਰਤ ਨੇ ਉਹ ਮਿੱਟੀ ਦਾ ਟੁਕੜਾ, ਜੋ ਕਿ ਹੁਣ ਸੋਨਾ ਬਣ ਚੁੱਕਿਆ ਸੀ, ਬਾਬਾ ਫ਼ਰੀਦ ਜੀ ਕੋਲੋਂ ਲੈ ਕੇ ਵਾਪਸ ਘਰ ਆ ਗਈ। ਉਸ ਔਰਤ ਨੇ ਨਹਾ ਧੋ ਕੇ ਸਾਫ਼ ਸੁਥਰੇ ਕੱਪੜੇ ਪਾਏ। ਉਸ ਔਰਤ ਨੇ ਇੱਕ ਮਿੱਟੀ ਦਾ ਟੁਕੜਾ ਲਿਆ ਤੇ ਤਿੰਨ ਵਾਰ ਸੂਰਾ ਅਲ ਇਖਲਾਕ ਪੜ੍ਹਿਆ, ਪਰ ਉਹ ਮਿੱਟੀ ਦਾ ਟੁਕੜਾ ਸੋਨਾ ਨਾ ਬਣਿਆ। ਇਸ ਤੋਂ ਬਾਅਦ ਉਸ ਔਰਤ ਨੇ ਇਹ ਪ੍ਰਕਿਰਿਆ ਕਈ ਵਾਰ ਦੁਹਰਾਈ, ਪਰ ਉਹ ਮਿੱਟੀ ਦਾ ਟੁਕੜਾ ਸੋਨਾ ਨਾ ਬਣਿਆ ਤੇ ਨਾ ਹੀ ਉਸਨੇ ਸੋਨਾ ਬਣਨਾ ਸੀ। ਜਦ ਉਹ ਔਰਤ ਥੱਕ ਹਾਰ ਗਈ ਤਾਂ ਉਹ ਔਰਤ ਬਾਬਾ ਫ਼ਰੀਦ ਜੀ ਕੋਲ ਵਾਪਸ ਆਈ ਤੇ ਆ ਕੇ ਕਹਿਣ ਲੱਗੀ, ਜਿਵੇਂ ਤੁਸੀਂ ਸੂਰਾ ਅਲ ਇਖਲਾਕ ਪੜ੍ਹਿਆ ਸੀ, ਮੈਂ ਵੀ ਉਸੇ ਤਰ੍ਹਾਂ ਹੀ ਪੜ੍ਹਿਆ, ਪਰ ਮੇਰੀ ਮਿੱਟੀ ਸੋਨਾ ਨਹੀਂ ਬਣੀ। ਬਾਬਾ ਜੀ, ਮੈਨੂੰ ਇਹ ਦੱਸੋ ਕਿ ਇਹ ਮਿੱਟੀ ਸੋਨਾ ਕਿਉਂ ਨਹੀਂ ਬਣੀ? ਇਹ ਗੱਲ ਸੁਣ ਕੇ ਬਾਬਾ ਫ਼ਰੀਦ ਜੀ ਉਸ ਵੱਲ ਦੇਖ ਕੇ ਮੁਸਕਰਾਏ ਤੇ ਕਹਿਣ ਲੱਗੇ, ਤੇਰੀ ਮਿੱਟੀ ਸੋਨਾ ਇਸ ਲਈ ਨਹੀਂ ਬਣੀ ਕਿਉਂਕਿ ਤੇਰੀ ਜ਼ੁਬਾਨ ਦੇ ਵਿੱਚ ਫ਼ਰੀਦ ਦੀ ਜ਼ੁਬਾਨ ਨਹੀਂ ਹੈ। ਇਸੇ ਤਰ੍ਹਾਂ ਇੱਕ ਹੋਰ ਕਿੱਸਾ ਦੱਸਿਆ ਜਾਂਦਾ ਹੈ ਕਿ ਇੱਕ ਵਾਰ ਕੁਝ ਦਰਵੇਸ਼ ਬਾਬਾ ਫ਼ਰੀਦ ਜੀ ਕੋਲ ਆਏ ਤੇ ਆ ਕੇ ਕਹਿਣ ਲੱਗੇ ਕਿ ਅਸੀਂ ਬਹੁਤ ਦੂਰੋਂ ਆਏ ਹਾਂ, ਸਾਡਾ ਅੱਧਾ ਰਸਤਾ ਤੈਅ ਹੋ ਚੁੱਕਿਆ ਹੈ, ਪਰ ਬਹੁਤ ਸਾਰਾ ਰਸਤਾ ਹਜੇ ਤੈਅ ਕਰਨਾ ਬਾਕੀ ਹੈ। ਬਾਬਾ ਫ਼ਰੀਦ ਜੀ ਨੇ ਉਹਨਾਂ ਨੂੰ ਕੁਝ ਖੰਜੂਰਾਂ ਦਿੱਤੀਆਂ ਤੇ ਕਿਹਾ ਕਿ ਜਾਓ, ਅੱਲਾਹ ਪਾਕ ਤੁਹਾਡੇ ਰਸਤੇ ਨੂੰ ਆਸਾਨ ਕਰੇ, ਤੁਸੀਂ ਜਲਦ ਹੀ ਆਪਣੀ ਮੰਜ਼ਿਲ ਉੱਤੇ ਪਹੁੰਚੋ। ਉਹ ਮੁਸਾਫਿਰ ਖਜੂਰਾਂ ਲੈ ਕੇ ਥੋੜਾ ਮਾਯੂਸ ਹੋਏ ਤੇ ਨਿਰਾਸ਼ ਹੋ ਕੇ ਬਾਹਰ ਜਾ ਕੇ ਉਹਨਾਂ ਨੇ ਉਹ ਖਜੂਰਾਂ ਸੁੱਟਣਾ ਚਾਹਿਆ, ਪਰ ਜਿਵੇਂ ਹੀ ਉਹ ਮੁਸਾਫਿਰ ਖਜੂਰਾਂ ਸੁੱਟਣ ਲੱਗੇ ਤਾਂ ਦੇਖਦਿਆਂ ਹੀ ਦੇਖਦਿਆਂ ਉਹ ਖਜੂਰਾਂ ਸੋਨੇ ਦੀਆਂ ਅਸ਼ਰਫੀਆਂ ਬਣ ਗਈਆਂ। ਉਹ ਇਹ ਦੇਖ ਕੇ ਬਹੁਤ ਖੁਸ਼ ਹੋਏ ਤੇ ਸੋਨੇ ਦੀਆਂ ਅਸ਼ਰਫੀਆਂ ਲੈ ਕੇ ਆਪਣੇ ਬਾਕੀ ਦੇ ਰਸਤੇ ਤੁਰ ਪਏ। ਇਸੇ ਤਰ੍ਹਾਂ ਇੱਕ ਵਾਰ ਬਾਬਾ ਫ਼ਰੀਦ ਜੀ ਆਪਣੇ ਹੁਜਰੇ ਮੁਬਾਰਕ ਦੇ ਵਿੱਚ ਬੈਠੇ ਹੋਏ ਸਨ। ਉਧਰੋਂ ਨਮਾਜ਼ ਦਾ ਵਕਤ ਹੋ ਗਿਆ। ਬਾਬਾ ਫ਼ਰੀਦ ਜੀ ਉੱਠੇ ਤੇ ਕਹਿਣ ਲੱਗੇ, ਵਜ਼ੂ ਕੀਤੀ ਜਾਵੇ, ਪ੍ਰਮਾਤਮਾ ਦਾ ਨਾਮ ਲਿਆ ਜਾਵੇ। ਜਿਸ ਸਮੇਂ ਉਹ ਵਜ਼ੂ ਕਰਨ ਲੱਗੇ ਤਾਂ ਅਸਮਾਨ ਵਿੱਚ ਕੀ ਦੇਖਦੇ ਹਨ ਕਿ ਮੀਂਹ ਦੇ ਆਸਾਰ ਬਣੇ ਹੋਏ ਨੇ, ਹੌਲੀ ਹੌਲੀ ਹਵਾ ਚੱਲ ਰਹੀ ਹੈ, ਬੱਦਲ ਗਰਜ ਰਿਹਾ ਹੈ। ਹੌਲੀ ਹੌਲੀ ਹਵਾ ਹੋਰ ਤੇਜ਼ ਹੋਈ ਅਤੇ ਬੱਦਲ ਵੀ ਹੋਰ ਜ਼ਿਆਦਾ ਗਰਜਣ ਲੱਗੇ ਤੇ ਜ਼ੋਰਦਾਰ ਬਿਜਲੀ ਲਿਸ਼ਕਣ ਲੱਗ ਪਈ। ਹੁਣ ਬਾਬਾ ਫ਼ਰੀਦ ਜੀ ਵਜ਼ੂ ਕਰਨ ਲੱਗ ਪਏ। ਉਧਰੋਂ ਬਿਜਲੀ ਇੰਨੀ ਜ਼ੋਰ-ਜ਼ੋਰ ਦੀ ਲਿਸ਼ਕਣ ਲੱਗ ਪਈ ਕਿ ਬਾਬਾ ਫ਼ਰੀਦ ਜੀ ਦਾ ਧਿਆਨ ਬਾਰ-ਬਾਰ ਉੱਧਰ ਜਾ ਰਿਹਾ ਸੀ ਤੇ ਅਸਮਾਨੀ ਬਿਜਲੀ ਹੋਰ ਜ਼ਿਆਦਾ ਚਮਕੀ ਤੇ ਬਾਰ-ਬਾਰ ਬਾਬਾ ਫ਼ਰੀਦ ਜੀ ਵੱਲ ਵਧ ਰਹੀ ਸੀ। ਇਸ ਵਾਰ ਬਾਬਾ ਫ਼ਰੀਦ ਜੀ ਨੂੰ ਥੋੜਾ ਜਲਾਲ ਆ ਗਿਆ ਤੇ ਉਹਨਾਂ ਨੇ ਜਲਾਲ ਦੇ ਵਿੱਚ ਉਸ ਅਸਮਾਨੀ ਬਿਜਲੀ ਵੱਲ ਦੇਖਿਆ ਤੇ ਬਾਬਾ ਫ਼ਰੀਦ ਜੀ ਨੇ ਦੇਖਿਆ, ਜਦੋਂ ਦੁਬਾਰਾ ਉਹ ਬਿਜਲੀ ਲਿਸ਼ਕੀ ਤੇ ਜਿਸ ਲੋਟੇ ਵਿੱਚ ਬਾਬਾ ਫ਼ਰੀਦ ਜੀ ਵਜ਼ੂ ਕਰ ਰਹੇ ਸਨ, ਉਸੇ ਲੋਟੇ ਦੇ ਵਿੱਚ ਉਹ ਬਿਜਲੀ ਸਮਾ ਗਈ। ਬਾਬਾ ਫ਼ਰੀਦ ਜੀ ਨੇ ਨਮਾਜ਼ ਪੜ੍ਹੀ ਤੇ ਨਮਾਜ਼ ਪੜ੍ਹਨ ਤੋਂ ਬਾਅਦ ਬਾਬਾ ਫ਼ਰੀਦ ਜੀ ਨੇ ਲੋਟੇ ਵੱਲ ਦੇਖਿਆ ਤੇ ਉਂਗਲੀ ਨਾਲ ਇਸ਼ਾਰਾ ਕੀਤਾ ਤੇ ਉਸ ਬਿਜਲੀ ਨੂੰ ਕਿਹਾ ਕਿ ਜਿਸ ਸਮੇਂ ਰੱਬ ਦੇ ਬੰਦੇ ਆਪਣੇ ਪਰਮਾਤਮਾ ਦੀ ਭਗਤੀ ਕਰਦੇ ਹੋਣ ਜਾਂ ਫਿਰ ਭਗਤੀ ਕਰਨ ਦੀ ਤਿਆਰੀ ਕਰਦੇ ਹੋਣ, ਤੂੰ ਉਹਨਾਂ ਨੂੰ ਤੰਗ ਨਹੀਂ ਕਰਨਾ। ਜਿਸ ਸਮੇਂ ਕੋਈ ਆਪਣੇ ਮੁਰਸ਼ਿਦ ਦਾ ਨਾਮ ਲਵੇ, ਤੂੰ ਉਹਨਾਂ ਨੂੰ ਤੰਗ ਨਹੀਂ ਕਰਨਾ। ਬਾਬਾ ਫ਼ਰੀਦ ਜੀ ਕਹਿਣ ਲੱਗੇ, ਤੂੰ ਰੱਬ ਨੂੰ ਮੰਨਣ ਵਾਲਿਆਂ ਨੂੰ ਬਿਲਕੁਲ ਵੀ ਤੰਗ ਨਹੀਂ ਕਰਨਾ। ਬਿਜਲੀ ਨੇ ਇਹ ਸ਼ਰਤਾਂ ਮੰਨੀਆਂ ਤਾਂ ਬਾਬਾ ਫ਼ਰੀਦ ਜੀ ਦੇ ਹੁਕਮ ਦੇ ਅਨੁਸਾਰ ਉਹ ਬਿਜਲੀ ਦੁਬਾਰਾ ਆਜ਼ਾਦ ਹੋ ਗਈ ਤੇ ਫਿਰ ਤੋਂ ਅਸਮਾਨ ਵਿੱਚ ਸਮਾ ਗਈ। ਇਸੇ ਲਈ ਕਿਹਾ ਜਾਂਦਾ ਹੈ ਕਿ ਜਦੋਂ ਵੀ ਬਿਜਲੀ ਲਸ਼ਕਦੀ ਹੋਵੇ, ਆਪਾਂ ਆਪਣੇ ਮੂੰਹ ਦੇ ਵਿੱਚੋਂ ਬਾਬਾ ਫ਼ਰੀਦ, ਬਾਬਾ ਫ਼ਰੀਦ, ਵਾਹਿਗੁਰੂ ਵਾਹਿਗੁਰੂ ਜਾਂ ਫਿਰ ਆਪਣੇ ਪਰਮਾਤਮਾ ਦਾ ਨਾਮ ਲੈਂਦੇ ਹਾਂ ਤੇ ਉਹ ਬਿਜਲੀ ਉੱਥੇ ਕਦੇ ਵੀ ਨਹੀਂ ਗਿਰਦੀ, ਸਗੋਂ ਉਹ ਅੱਗੇ ਚਲੀ ਜਾਂਦੀ ਹੈ। ਉਹ ਬਿਜਲੀ ਤੁਹਾਡਾ ਕੁਝ ਵੀ ਨਹੀਂ ਵਿਗਾੜਦੀ। ਬਾਬਾ ਫ਼ਰੀਦ ਜੀ ਨੂੰ ਮੰਨਣ ਵਾਲੇ ਅੱਜ ਵੀ ਇਹ ਯਕੀਨ ਰੱਖਦੇ ਹਨ ਕਿ ਬਾਬਾ ਫ਼ਰੀਦ ਜੀ ਨੇ ਇਹ ਕਰਾਮਤ ਕਰਕੇ ਦਿਖਾਈ ਸੀ। ਇਹੀ ਤਾਂ ਸ਼ਾਨ ਹੁੰਦੀ ਹੈ ਪਰਮਾਤਮਾ ਨੂੰ ਸੱਚੇ ਦਿਲੋਂ ਮੰਨਣ ਵਾਲਿਆਂ ਦੀ। ਜੋ ਚਾਹਣ ਉਹ ਕਰ ਸਕਦੇ ਹਨ। ਉਹ ਸਾਡੀਆਂ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਕਰ ਸਕਦੇ ਹਨ।
ਜੇਕਰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਸਾਖੀ ਹੋਰਾਂ ਤੱਕ ਵੀ ਪਹੁੰਚ ਸਕੇ। ਤੇ ਹਰ ਵਾਰ ਦੀ ਤਰ੍ਹਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ। ਸਾਡੇ ਇਸ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ ਤੇ YouTube channel ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।